ਸਤਿ ਸ਼੍ਰੀ ਅਕਾਲ ਜੀ, ਮੈਂ Gurjinder_Singh_Bhangu, ਤੁਸੀਂ ਦੇਖ ਰਹੇ ਹੋ ਤੁਹਾਡਾ ਆਪਣਾ YouTube channel Sath Television। ਅੱਜ ਦੋ ਬੜੀਆਂ ਅਹਿਮ ਖਬਰਾਂ ਜਿਨ੍ਹਾਂ ਦੇ ਨਾਲ ਤੁਹਾਡੀ ਸਾਂਝ ਪਵਾਉਣੀ ਆ, ਜਿਹੜੀਆਂ ਖਬਰਾਂ ਸਾਡੇ ਲੋਕਾਂ ਦੇ ਨਾਲ ਜੁੜੀਆਂ ਹੋਈਆਂ ਨੇ, ਸਾਡੀਆਂ ਸਰਕਾਰਾਂ ਦੇ ਨਾਲ ਜੁੜੀਆਂ ਹੋਈਆਂ ਨੇ। ਇੱਕ ਖਬਰ ਕਿ ਅੱਜ ਤੋਂ ਕਈ ਸਾਲ ਪਹਿਲਾਂ ਦੇਸ਼ ਦਾ ਇੱਕ ਨਾਮੀ ਬਿਜ਼ਨਸਮੈਨ ਮੇਹੁਲ ਚੌਕਸੀ, ਜਿਹੜਾ ਇੱਕ ਦੇਸ਼ ਦੇ ਵਿੱਚ ਵੱਡਾ ਘੁਟਾਲਾ ਕਰਕੇ ਬਾਹਰ ਭੱਜ ਗਿਆ ਸੀ, ਉਹਦੇ ਨਾਲ ਜੁੜੀ ਹੋਈ ਖਬਰ ਹੈ। ਤੇ ਦੂਜੀ ਖਬਰ ਜੁੜੀ ਹੋਈ ਆ ਪੰਜਾਬ ਸਰਕਾਰ ਦੇ ਨਾਲ, ਪੰਜਾਬ ਦੇ ਕਿਸਾਨਾਂ ਦੇ ਨਾਲ, ਪੰਜਾਬ ਦੀਆਂ ਕਿਸਾਨ ਜਥੇਬੰਦੀਆਂ ਦੇ ਨਾਲ। ਦੋ ਖਬਰਾਂ ਨੇ, ਦੋਨੋਂ ਖਬਰਾਂ ਅੱਡੋ ਅੱਡ ਨੇ। ਸਭ ਤੋਂ ਪਹਿਲਾਂ ਜਿਹੜੀ ਖਬਰ ਹੈ ਉਹ ਆਪਾਂ ਕਰ ਲੈਂਦੇ ਹਾਂ ਕਿ ਮੇਹੁਲ ਚੌਕਸੀ ਜਿਹੜਾ ਇੱਕ ਹੀਰਿਆਂ ਦਾ ਕਾਰੋਬਾਰ ਕਰਦਾ ਸੀ, ਇਸ ਤੋਂ ਇਲਾਵਾ ਹੋਰ ਮੇਹੁਲ ਚੌਕਸੀ ਦੇ ਕਈ ਕਾਰੋਬਾਰ ਸੀ। ਅੱਜ ਤੋਂ ਕਈ ਸਾਲ ਪਹਿਲਾਂ ਮੇਹੁਲ ਚੌਕਸੀ ਚਰਚਾ ਦੇ ਵਿੱਚ ਉਦੋਂ ਆਉਂਦਾ ਜਦੋਂ ਉਹ ਇੰਡੀਆ ਛੱਡ ਕੇ ਵਿਦੇਸ਼ ਭੱਜ ਜਾਂਦਾ। ਵਿਦੇਸ਼ ਇਸ ਕਰਕੇ ਭੱਜਿਆ ਕਿ ਹਿੰਦੁਸਤਾਨ ਦੇ ਵਿੱਚ ਕਈ ਬੈਂਕਾਂ ਦੇ ਨਾਲ, ਕਈ ਕੰਪਨੀਆਂ ਦੇ ਨਾਲ ਫਰਾਡ ਕੀਤਾ ਮੇਹੁਲ ਚੌਕਸੀ ਨੇ। ਜਿਹੜਾ ਸਭ ਤੋਂ ਵੱਡਾ ਸਕੈਮ ਤੇ ਸਭ ਤੋਂ ਵੱਡਾ ਫਰਾਡ ਜਿਸ ਕਰਕੇ ਮੇਹੁਲ ਚੌਕਸੀ ਨੂੰ ਮਸ਼ਹੂਰ ਹੋਇਆ, ਜਾਣਿਆ ਜਾਂਦਾ, ਉਹ ਹੈਗਾ ਪੰਜਾਬ ਨੈਸ਼ਨਲ ਬੈਂਕ ਦਾ ਸਕੈਮ। ਕਿ ਉਹ ਸਕੈਮ ਵੀ ਕੋਈ ਛੋਟਾ ਮੋਟਾ ਸਕੈਮ ਨਹੀਂ ਕਿ 1000 2000 ਕਰੋੜ ਦਾ ਹੋਵੇ। ਹਾਲਾਂਕਿ ਸਕੈਮ ਕਦੇ 1000 2000 ਕਰੋੜ ਦਾ ਵੀ ਵੱਡਾ ਨਹੀਂ ਹੁੰਦਾ। ਮੇਹੁਲ ਚੌਕਸੀ ਨੇ ਪੰਜਾਬ ਨੈਸ਼ਨਲ ਬੈਂਕ ਦੇ ਨਾਲ ਠੱਗੀ ਮਾਰੀ ਆ 13,800 ਕਰੋੜ ਦੀ। ਤੁਸੀਂ ਸਹੀ ਸੁਣਿਆ, 13,800 ਕਰੋੜ ਦੀ ਮੇਹੁਲ ਚੌਕਸੀ ਨੇ ਠੱਗੀ ਮਾਰੀ। ਜਦੋਂ ਚੌਕਸੀ ਨੂੰ ਪਤਾ ਲੱਗਿਆ ਕਿ ਹੁਣ ਮੇਰੇ ਖਿਲਾਫ ਇੱਥੇ ਹਿੰਦੁਸਤਾਨ ਦੇ ਵਿੱਚ ਸਰਕਾਰ ਕੋਈ ਫੈਸਲਾ ਲੈ ਸਕਦੀ ਆ, ਮੇਰੇ ਤੇ ਕੋਈ ਕਾਰਵਾਈ ਬਿਠਾਈ ਜਾ ਸਕਦੀ ਆ, ਯਾਨੀ ਕਿ ਉਹ ਕਾਰਨਾਮੇ, ਉਹ ਕਾਲੇ ਕਾਰਨਾਮੇ ਜਿਹੜੇ ਹੁਣ ਤੱਕ ਮੇਹੁਲ ਚੌਕਸੀ ਨੇ ਬੈਂਕਾਂ ਦੇ ਵਿੱਚ ਕੀਤੇ, ਖਾਸ ਕਰਕੇ ਪੰਜਾਬ ਨੈਸ਼ਨਲ ਬੈਂਕ ਦੇ ਵਿੱਚ, ਕਿ ਉਸ ਕਾਲੇ ਕਾਰਨਾਮੇ ਦਾ ਜਿਹੜਾ ਚਿੱਠਾ ਉਹ ਖੁੱਲ੍ਹ ਸਕਦਾ। ਇਸ ਕਰਕੇ ਮੇਹੁਲ ਚੌਕਸੀ ਚਿੱਠਾ ਖੁੱਲ੍ਹਣ ਤੋਂ ਪਹਿਲਾਂ ਵਿਦੇਸ਼ ਭੱਜ ਗਿਆ। ਕਈ ਸਾਲ ਤੋਂ ਲਗਾਤਾਰ ਕੋਸ਼ਿਸ਼ਾਂ ਸੀ ਸੈਂਟਰ ਸਰਕਾਰ ਦੀਆਂ ਕਿ ਮੇਹੁਲ ਚੌਕਸੀ ਨੂੰ ਵਾਪਸ ਲੈ ਕੇ ਆਂਦਾ ਜਾਵੇ, ਇੱਥੇ ਇਨਕੁਆਇਰੀ ਦੇ ਵਿੱਚ ਸ਼ਾਮਲ ਕਰਾਇਆ ਜਾਵੇ, ਜਿਹੜੇ ਪੈਸੇ ਦੀ ਠੱਗੀ ਹੋਈ ਆ ਉਸ ਪੈਸੇ ਦੀ ਰਿਕਵਰੀ ਪਾਈ ਜਾਵੇ। ਜਿਵੇਂ ਮੈਂ ਦੱਸਿਆ ਕਿ ਪੰਜਾਬ ਨੈਸ਼ਨਲ ਬੈਂਕ ਤੋਂ 13,800 ਕਰੋੜ ਤੋਂ ਵੱਧ ਦਾ ਜਿਹੜਾ ਪੈਸਾ, ਉਸ ਪੈਸੇ ਠੱਗੀ ਮਾਰ ਕੇ ਮੇਹੁਲ ਚੌਕਸੀ ਫਰਾਰ ਹੋ ਗਿਆ ਸੀ। ਅਲੱਗ-ਅਲੱਗ ਦੇਸ਼ਾਂ ਦੇ ਵਿੱਚ ਰਿਹਾ ਮੇਹੁਲ ਚੌਕਸੀ, ਅਖੀਰ ਦੇ ਵਿੱਚ ਬੈਲਜੀਅਮ ਤੋਂ ਗ੍ਰਿਫਤਾਰ ਹੋ ਗਿਆ। ਗ੍ਰਿਫਤਾਰ ਕਰਨ ਤੋਂ ਬਾਅਦ ਮੇਹੁਲ ਚੌਕਸੀ ਨੂੰ ਦੇਸ਼ ਲੈ ਕੇ ਆਏ, ਹਿੰਦੁਸਤਾਨ ਵਾਪਸ ਲੈ ਕੇ ਆਈ ਸਰਕਾਰ। ਹਾਲਾਂਕਿ ਪਹਿਲਾਂ ਪੁਲਿਸ ਜਾਂਚ ਕਰ ਰਹੀ ਸੀ ਮੇਹੁਲ ਚੌਕਸੀ ਦੀ, ਤੇ ਉਸ ਤੋਂ ਬਾਅਦ ਜਦੋਂ ਪੁਲਿਸ ਜਾਂਚ ਕਰ ਰਹੀ ਸੀ ਉਦੋਂ ਜ਼ਿਆਦਾ ਕੋਈ ਜਿਹੜਾ ਵੱਡਾ ਸੁਰਾਗ ਹੈ ਉਹ ਕੋਈ ਹੱਥ ਨਹੀਂ ਲੱਗਿਆ। ਤੇ ਅਖੀਰ ਦੇ ਵਿੱਚ ਈਡੀ ਨੇ ਜਾਂਚ ਕੀਤੀ, ਸੀਬੀਆਈ ਨੇ ਜਾਂਚ ਕੀਤੀ ਤੇ ਬੈਲਜੀਅਮ ਦੇ ਵਿੱਚ ਗ੍ਰਿਫਤਾਰ ਹੋਇਆ ਤੇ ਹੁਣ ਮੇਹੁਲ ਚੌਕਸੀ ਨੂੰ ਇੱਥੇ ਲੈ ਕੇ ਵਾਪਸ ਆਇਆ ਗਿਆ ਭਾਰਤ ਦੇ ਵਿੱਚ।
ਲੋਕਾਂ ਦਾ ਇੱਕ ਵੱਡਾ ਵਿਸ਼ਵਾਸ ਹੁੰਦਾ ਸਰਕਾਰਾਂ ਦੇ ਉੱਪਰ, ਬੈਂਕਾਂ ਦੇ ਉੱਪਰ ਇੱਕ ਵੱਡਾ ਵਿਸ਼ਵਾਸ ਹੁੰਦਾ। ਬੜੇ ਲੋਕਾਂ ਦੀ ਜਿਹੜੀ ਸਾਰੀ ਉਮਰ ਦੀ ਪੂੰਜੀ ਹੈ, ਉਹ ਪੂੰਜੀ ਬੈਂਕਾਂ ਦੇ ਵਿੱਚ ਜਮ੍ਹਾਂ ਪਈ ਹੈ, ਇਸ ਕਰਕੇ ਕਿ ਸਾਡਾ ਉੱਥੇ ਪੈਸਾ ਸੇਫ ਪਿਆ, ਜਿਹੜਾ ਮਹਿੰਗਾਈ ਦੇ ਨਾਲ ਥੋੜ੍ਹਾ ਥੋੜ੍ਹਾ ਸਾਨੂੰ ਵਿਆਜ ਹੈ ਵਧੀ ਜਾਊਗਾ ਤੇ ਉਹ ਮਿਲੀ ਜਾਊਗਾ। ਪਰ ਇਹੋ ਜਿਹੇ ਲੋਕ ਜਦੋਂ ਬੈਂਕਿੰਗ ਸਿਸਟਮ ਦੇ ਵਿੱਚ ਵੜ ਕੇ ਤੇ ਬੈਂਕ ਦੇ ਕਰਮਚਾਰੀਆਂ ਦੇ ਨਾਲ ਮਿਲ ਕੇ ਕੋਈ ਠੱਗੀ ਮਾਰ ਲੈਂਦੇ ਨੇ, ਉਹਦੇ ਨਾਲ ਲੋਕਾਂ ਦਾ ਵਿਸ਼ਵਾਸ ਵੀ ਟੁੱਟਦਾ, ਲੋਕਾਂ ਦੀ ਨਿਵੇਸ਼ ਪੂੰਜੀ ਵੀ ਉਹਦੇ 'ਚ ਖਤਰੇ 'ਚ ਆ ਜਾਂਦੀ ਆ। ਜਿਵੇਂ 13,800 ਕਰੋੜ ਦਾ ਜਿਹੜਾ ਇੱਕ ਫਰਾਡ ਹੈ, ਉਹ ਫਰਾਡ ਮੇਹੁਲ ਚੌਕਸੀ ਨੇ ਕੀਤਾ ਸੀ। ਹਾਲਾਂਕਿ ਆਉਣ ਵਾਲੇ ਦਿਨਾਂ ਦੇ ਵਿੱਚ ਮੈਂ ਦੱਸੂੰਗਾ ਵੀ ਕਿ ਕਿਵੇਂ ਬੈਂਕ ਵਾਲੇ ਜਿਹੜੇ ਕਰਮਚਾਰੀ ਸੀ ਮੇਹੁਲ ਚੌਕਸੀ ਦੇ ਨਾਲ ਉਹ ਮਿਲੇ, ਕਿਵੇਂ ਇਹਨਾਂ ਲੋਕਾਂ ਨੇ ਉੱਥੇ ਫਰਾਡ ਕੀਤਾ ਤੇ ਕਿਵੇਂ ਤੇ ਕਿਸ ਸ਼ਹਿ ਦੇ ਉੱਪਰ ਮੇਹੁਲ ਚੌਕਸੀ ਇੱਥੋਂ ਭੱਜਿਆ ਤੇ ਕਿਹੜੇ-ਕਿਹੜੇ ਦੇਸ਼ਾਂ ਦੇ ਵਿੱਚ ਰਿਹਾ, ਕੀ ਕੀ ਕਾਰੋਬਾਰ ਉਹ ਕਰਦਾ ਰਿਹਾ। ਜੇਕਰ ਇੱਥੇ ਲਿਆਏ ਗਏ, ਹਿੰਦੁਸਤਾਨ ਦੇ ਵਿੱਚ ਲਿਆਏ ਨੇ ਦੇਸ਼ ਦੇ ਵਿੱਚ ਮੇਹੁਲ ਚੌਕਸੀ ਨੂੰ, ਤਾਂ ਉਦੋਂ ਕੀ ਹੁਣ ਅੱਗੇ ਹੋ ਸਕਦਾ, ਉਹਦੇ ਤੇ ਆਪਾਂ ਗੱਲ ਕਰਾਂਗੇ। ਅਗਲੀ ਖਬਰ ਹੈਗੀ ਆ ਪੰਜਾਬ ਸਰਕਾਰ ਦੇ ਨਾਲ ਜੁੜੀ ਹੋਈ। ਪੰਜਾਬ ਸਰਕਾਰ ਨੇ ਖਾਸ ਕਰਕੇ ਜਿਸ ਤਰੀਕੇ ਦੇ ਨਾਲ ਇੱਕ ਬੜਾ ਸਖਤ ਐਕਸ਼ਨ ਲਿਆ ਕਿਸਾਨਾਂ ਦੇ ਉੱਪਰ ਕਿ ਸ਼ੰਭੂ ਬਾਰਡਰ ਜਿਹੜੇ ਕਿਸਾਨ ਬੈਠੇ ਸੀ, ਦੂਜੇ ਪਾਸੇ ਖਨੌਰੀ ਬਾਰਡਰ ਜਿਹੜੇ ਕਿਸਾਨ ਬੈਠੇ ਸੀ, ਇਹਨਾਂ ਕਿਸਾਨਾਂ ਨੂੰ ਧੱਕੇ ਨਾਲ ਹਟਾਤਾ। ਮਾਰਚ ਦਾ ਮਹੀਨਾ 18-19 ਤਰੀਕ, ਜਦੋਂ ਕਿਸਾਨਾਂ ਦੇ ਤੰਬੂਆਂ ਦੇ ਉੱਪਰ ਬੁਲਡੋਜ਼ਰ ਚੱਲਿਆ, ਸ਼ੰਭੂ ਬਾਰਡਰ ਜਿਵੇਂ ਧੱਕੇ ਦੇ ਨਾਲ ਕਿਸਾਨ ਹਟਾਏ ਗਏ, ਖਨੌਰੀ ਬਾਰਡਰ ਜਿਵੇਂ ਧੱਕੇ ਦੇ ਨਾਲ ਕਿਸਾਨ ਹਟਾਏ ਗਏ, ਕਿਸਾਨਾਂ ਦੇ ਉੱਪਰ ਜ਼ੁਲਮ ਢਾਹਿਆ ਗਿਆ, ਕਿਸਾਨਾਂ ਨੂੰ ਫੜ ਫੜ ਕੇ ਜੇਲ੍ਹੀਂ ਡੱਕਤਾ ਗਿਆ। ਹਾਲਾਂਕਿ ਕਿਸਾਨ ਜੇਕਰ MSP ਦੀ ਮੰਗ ਕਰ ਰਹੇ ਸੀ, ਆਪਣੇ ਹੱਕਾਂ ਦੀ ਮੰਗ ਕਰ ਰਹੇ ਸੀ, ਤਾਂ ਠੀਕ ਸੀ, ਤੁਸੀਂ ਸਹਿਮਤ ਅਸਹਿਮਤ ਹੋ ਸਕਦੇ ਹੋ, ਪਰ ਜਿਸ ਤਰੀਕੇ ਦੇ ਨਾਲ ਕਿਸਾਨ ਮੂਵਮੈਂਟ ਜਿਹੜੀ ਇੱਕ ਉਹਨੂੰ ਮਤਲਬ ਜਿਹੜੀ ਕਿਸਾਨ ਸ਼ਕਤੀ ਹੈ, ਕਿਸਾਨ ਸ਼ਕਤੀ ਨੂੰ ਜਿਸ ਤਰੀਕੇ ਦੇ ਨਾਲ ਕੁਚਲਿਆ ਗਿਆ, ਉਹ ਚੀਜ਼ਾਂ ਤੋਂ ਜ਼ਰੂਰ ਲੋਕ ਨਾਰਾਜ਼ ਨੇ ਕਿ ਐਦਾਂ ਨਹੀਂ ਸੀ ਹੋਣਾ ਚਾਹੀਦਾ ਜਿੱਦਾਂ ਪੰਜਾਬ ਸਰਕਾਰ ਨੇ ਕੀਤਾ, ਜਿਹੜਾ ਜ਼ਬਰ ਕੀਤਾ ਕਿਸਾਨਾਂ ਦੇ ਉੱਪਰ। ਕਿਸਾਨਾਂ ਦੇ ਉੱਪਰ ਜ਼ਬਰ ਤਾਂ ਸਰਕਾਰ ਨੇ ਕਰ ਲਿਆ, ਪਰ ਇਸ ਤੋਂ ਬਾਅਦ ਕਿਸਾਨ ਜਥੇਬੰਦੀਆਂ ਨੇ ਕਾਲ ਦਿੱਤੀ ਕਿ ਜਿੱਥੇ ਜਿੱਥੇ ਵੀ ਪੰਜਾਬ ਸਰਕਾਰ ਦੇ ਜਿਹੜੇ ਨੁਮਾਇੰਦੇ ਨੇ, ਮੰਤਰੀ ਨੇ, MLA ਨੇ, ਵੱਡੇ ਅਹੁਦੇਦਾਰ ਨੇ, ਉਹ ਜਿੱਥੇ ਜਿੱਥੇ ਵੀ ਜਾਣਗੇ, ਅਸੀਂ ਉਹਨਾਂ ਦਾ ਜਿਹੜਾ ਘਿਰਾਓ ਹੈ ਉਹ ਘਿਰਾਓ ਅਸੀਂ ਕਰਾਂਗੇ। ਇਸੇ ਲੜੀ ਨੂੰ ਅੱਗੇ ਤੋਰਦੇ ਹਾਂ। ਤੁਸੀਂ ਲਗਾਤਾਰ ਦੇਖ ਰਹੇ ਹੋ ਕਿ ਆਮ ਆਦਮੀ ਪਾਰਟੀ ਦੇ ਜਿਹੜੇ ਵੱਡੇ ਲੀਡਰ ਨੇ, ਆਮ ਆਦਮੀ ਪਾਰਟੀ ਦੇ MLA ਨੇ, ਆਮ ਆਦਮੀ ਪਾਰਟੀ ਦੇ ਜਿਹੜੇ ਮੰਤਰੀ ਨੇ, ਉਹਨਾਂ ਮੰਤਰੀਆਂ ਦੇ ਜਿਹੜੇ ਘਿਰਾਓ ਨੇ, ਘਿਰਾਓ ਉਹ ਲਗਾਤਾਰ ਹੋ ਰਹੇ ਨੇ। ਜਿਵੇਂ ਕਿੰਨੀ ਵੀਡੀਓ ਵਾਇਰਲ ਹੋ ਰਹੀ। ਡਾਕਟਰ ਬਲਬੀਰ ਸਿਹਤ ਮੰਤਰੀ ਪੰਜਾਬ ਦੇ ਨੇ, ਸ਼ੈਰੀ ਕਲਸੀ MLA ਨੇ ਆਮ ਆਦਮੀ ਪਾਰਟੀ ਦੇ, ਰਮਨ ਬਹਿਲ ਜਿਹੜੇ ਪੰਜਾਬ ਹੈਲਥ ਸਿਸਟਮ ਕਾਰਪੋਰੇਸ਼ਨ ਦੇ ਚੇਅਰਮੈਨ ਨੇ, ਉਹਨਾਂ ਨੂੰ ਸਵਾਲ ਹੋਏ। ਖਾਸ ਜਿਹੜੀ ਗੱਲ ਹੈ ਉਹ ਹੈਗੀ ਪੰਜਾਬ ਵਿਧਾਨ ਸਭਾ ਦੇ ਜਿਹੜੇ ਸਪੀਕਰ ਨੇ ਕੁਲਤਾਰ ਸੰਧਵਾਂ ਸਾਹਿਬ, ਕੁਲਤਾਰ ਸੰਧਵਾਂ ਸਾਹਿਬ ਵਾਲੀ ਵੀ ਕੱਲ੍ਹ ਜਿਹੜੀ ਵੀਡੀਓ ਸੀ ਉਹ ਵੀਡੀਓ ਵਾਇਰਲ ਹੋ ਗਈ। ਇਸ ਤੋਂ ਇਲਾਵਾ ਹੋਰ ਕਿੰਨੇ ਮੰਤਰੀ ਨੇ, ਕਿੰਨੇ MLA ਨੇ, ਕਿੰਨੇ ਆਮ ਆਦਮੀ ਪਾਰਟੀ ਦੇ ਲੀਡਰ ਨੇ ਜਿਨ੍ਹਾਂ ਨੂੰ ਜਿਹੜੇ ਸਵਾਲ ਨੇ ਉਹ ਸਵਾਲ ਕਿਸਾਨ ਜਥੇਬੰਦੀਆਂ ਕਰ ਰਹੀਆਂ ਨੇ। ਤੇ ਕੱਲ੍ਹ ਡਾਕਟਰ ਬਲਵੀਰ ਦੇ ਨਾਲ ਵੀ ਤਲਖੀ ਕਿਸਾਨਾਂ ਦੀ ਦੇਖਣ ਨੂੰ ਮਿਲੀ। ਪਟਿਆਲਾ ਦੀ ਜਿਹੜੀ ਲੀਡਰਸ਼ਿਪ ਹੈ SKM, ਆਪਣਾ KMM ਤੇ SKM ਦਾ ਇੱਕ ਹਿੱਸਾ, ਉਹਨਾਂ ਨੇ ਡਾਕਟਰ ਬਲਵੀਰ ਨੂੰ ਜਿਹੜੇ ਸਵਾਲ ਨੇ ਉਹ ਸਵਾਲ ਕੀਤੇ। ਯਾਨੀ ਕਿ ਪੰਜਾਬ ਸਰਕਾਰ ਵੀ ਇਸ ਵੇਲੇ ਮੁਸ਼ਕਲਾਤ ਹਾਲਾਤ ਦੇ ਵਿੱਚ ਘਿਰੀ ਹੋਈ ਹੈ।
ਪਿੰਡਾਂ ਦੇ ਵਿੱਚ ਜਦੋਂ ਵੀ ਪ੍ਰਚਾਰ ਕਰਨ ਨਿਕਲਦੀ ਹੈ ਪੰਜਾਬ ਸਰਕਾਰ, ਉਦੋਂ ਕਿਸਾਨ ਜਥੇਬੰਦੀਆਂ ਦਾ ਜਿਹੜਾ ਰੋਸ ਹੈ, ਕਿਸਾਨਾਂ ਦਾ ਜਿਹੜਾ ਰੋਸ ਹੈ, ਉਸ ਰੋਸ ਦਾ ਸਾਹਮਣਾ ਕਰਨਾ ਪੈ ਰਿਹਾ ਸਰਕਾਰ ਨੂੰ। ਤੇ ਜੋ ਮੈਨੂੰ ਖੁਦ ਲੱਗਦਾ ਹੁੰਦਾ ਕਿ ਜਿਹੜਾ ਆਹ ਰੋਸ ਹੈ, ਆਹ ਰੋਸ ਅੱਗੇ ਵਧੂਗਾ। ਇੱਕ ਤਾਂ ਆਪਾਂ ਨੂੰ ਉਹ ਚੀਜ਼ਾਂ ਦੇਖਣ ਨੂੰ ਮਿਲੀਆਂ ਸੀ ਜਦੋਂ 2024 ਦੀ ਇਲੈਕਸ਼ਨ ਸੀ, ਉਦੋਂ ਬੀਜੇਪੀ ਦਾ ਬਾਈਕਾਟ ਕੀਤਾ ਸੀ ਕਿਸਾਨਾਂ ਨੇ, ਉਦੋਂ ਇਹ ਸਿਚੁਏਸ਼ਨ ਬਣੀ ਹੋਈ ਸੀ। ਪਰ ਹੁਣ 2027 ਵੀ ਬੜੀ ਦੂਰ ਹੈ, ਚੋਣਾਂ ਵੀ ਬੜੀ ਦੂਰ ਨੇ। ਜੇਕਰ 2 ਸਾਲ ਆਹੀ ਹਾਲਾਤ ਰਹੇ ਤਾਂ ਆਮ ਆਦਮੀ ਪਾਰਟੀ ਕਿਵੇਂ ਸਰਵਾਈਵ ਕਰ ਪਾਊਗੀ, ਇਹ ਵੀ ਇੱਕ ਵੱਡਾ ਸਵਾਲ ਹੈ ਦੋਸਤੋ। ਸੋ ਦੋ ਖਬਰਾਂ ਸੀ ਜਿਨ੍ਹਾਂ ਦੇ ਨਾਲ ਤੁਹਾਡੀ ਸਾਂਝ ਪਵਾਈ। ਇੱਕ ਤਾਂ ਸੀ ਕਿ ਮੇਹੁਲ ਚੌਕਸੀ ਜਿਹੜਾ 13,800 ਕਰੋੜ ਦਾ ਘੁਟਾਲਾ ਕਰਕੇ ਦੇਸ਼ ਦੇ ਵਿੱਚੋਂ ਫਰਾਰ ਹੋ ਗਿਆ ਸੀ, ਉਹਨੂੰ ਵਾਪਸ ਭਾਰਤ ਲੈ ਕੇ ਆਂਦਾ ਗਿਆ। ਇਸ ਤੋਂ ਇਲਾਵਾ ਪੰਜਾਬ ਸਰਕਾਰ ਹੁਣ ਮੁਸ਼ਕਲਾਂ ਦੇ ਵਿੱਚ ਫਸੀ ਹੋਈ ਹੈ, ਕਿਉਂਕਿ ਆਮ ਆਦਮੀ ਪਾਰਟੀ ਤੇ ਪੰਜਾਬ ਸਰਕਾਰ ਦੇ ਜਿਹੜੇ ਨੁਮਾਇੰਦੇ ਨੇ, ਇਹਨਾਂ ਨੂੰ ਕਿਸਾਨਾਂ ਨੇ ਘਰ ਤੋਂ ਬਾਹਰ ਨਿਕਲਣਾ ਮਤਲਬ ਮੁਸ਼ਕਲ ਕੀਤਾ ਹੋਇਆ। ਜਿਹੜੇ ਦੋਸਤ ਨਵੇਂ ਆਏ ਨੇ ਉਹ ਚੈਨਲ ਨੂੰ ਸਬਸਕ੍ਰਾਈਬ ਕਰ ਸਕਦੇ ਨੇ, ਕਿਉਂਕਿ ਜਦੋਂ ਵੀ ਅਸੀਂ ਹੋਰ ਖਬਰਾਂ ਲੈ ਕੇ ਆਵਾਂਗੇ ਤੁਸੀਂ ਉਹਨਾਂ ਖਬਰਾਂ ਤੋਂ ਬੜੀ ਜਲਦ ਜਾਣੂ ਹੋ ਸਕੋਗੇ। ਧੰਨਵਾਦ।